ਸਾਧ ਸੰਗਤ ਜੀ, ਛੋਟੇ ਸਾਹਿਬਜ਼ਾਦਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦਿਆਂ ਨਾਲੋਂ ਵਿਛੜ ਕੇ ਸੱਤ ਪੋਹ ਦੀ ਰਾਤ ਇਸ ਸਥਾਨ ਤੇ ਬਤੀਤ ਕੀਤੀ। ਇਤਿਹਾਸ ਦੇ ਮੁਤਾਬਕ ਕੁੰਮੇ ਮਾਸਕੀ ਜਿਹੜਾ ਇੱਕ ਗਰੀਬ ਮਲਾਹ ਸੀ, ਉਸ ਦੀ ਕੱਖਾਂ ਕਾਨਿਆਂ ਦੀ ਝੌਂਪੜੀ ਦੇ ਵਿੱਚ ਸੱਤ ਪੋਹ ਦੀ ਰਾਤ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੇ ਇੱਥੇ ਜਿਹੜੀ ਹੈ ਇਸ ਸਥਾਨ ਤੇ ਬਤੀਤ ਕੀਤੀ। ਸੋ ਇਸ ਸਥਾਨ ਦੇ ਉੱਤੇ ਕੁਝ ਪੁਰਾਤਨ ਜਿਹੜੇ ਦੋ ਸ਼ਾਸਤਰ ਨੇ, ਜਿਹੜੇ ਇੱਕ ਕਿਰਪਾਨ ਹੈ ਤੇ ਇੱਕ ਹੋਰ ਜਿਹੜਾ ਸ਼ਾਸਤਰ ਹੈ ਉਹ ਵੀ ਮਿਲਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਯਾਦਗਾਰ ਸੰਨ ਬਾਬਾ ਕੁੰਮਾ ਮਾਸ਼ਕੀ ਜੀ, ਦਾਦੀ ਮਾਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਜੋ ਅਗਲਾ ਪੜਾਅ ਬਣਦਾ। ਸੋ ਇਸ ਅਸਥਾਨ ਦੇ ਜੇ ਆਪਾਂ ਇਤਿਹਾਸ ਦਾ ਜ਼ਿਕਰ ਕਰੀਏ, ਪਰਿਵਾਰ ਵਿਛੋੜਾ ਸਾਹਿਬ ਵਾਲੇ ਸਥਾਨ ਤੋਂ ਜਦੋਂ ਸਤਿਗੁਰਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਕੰਢੇ ਕੰਢੇ ਇਸ ਅਸਥਾਨ 'ਤੇ ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਦੇ ਵਿੱਚ ਉਹਨਾਂ ਨੇ ਸੱਤ ਪੋਹ ਦੀ ਰਾਤ ਪਰਿਵਾਰ ਵਿਛੋੜੇ ਤੋਂ ਬਾਅਦ ਪਹਿਲੀ ਰਾਤ ਇਸ ਅਸਥਾਨ 'ਤੇ ਬਤੀਤ ਕੀਤੀ ਸੀ ਅਤੇ ਇੱਥੇ ਹੀ ਉਹਨਾਂ ਨੂੰ ਗੰਗੂ ਬ੍ਰਾਹਮਣ ਮਿਲਿਆ, ਜੋ ਕਿ ਅੱਠ ਪੋਹ ਵਾਲੇ ਦਿਨ ਦੂਜੇ ਦਿਨ ਇੱਥੋਂ ਉਹ ਸਹੇੜੀ ਵੱਲ ਆਪਣੇ ਉਹਨਾਂ ਨੂੰ ਨਾਲ ਲੈ ਕੇ ਗਿਆ। ਅਤੇ ਇੱਥੋਂ ਅਗਲਾ ਪੜਾਅ ਪਿੰਡ ਚੱਕ ਢੇਰ ਵਿੱਚ ਗੁਰਦੁਆਰਾ ਪਿਲਕਣ ਸਾਹਿਬ ਬਣਦਾ ਅਤੇ ਉੱਥੇ ਕੁਝ ਸਮਾਂ ਠਹਿਰਨ ਤੋਂ ਬਾਅਦ ਗੰਗੂ ਉਹਨਾਂ ਨੂੰ ਆਪਣੇ ਨਾਲ ਇੱਥੋਂ ਹੀ ਲੈ ਕੇ ਗਿਆ।
ਕੌਮ ਵੱਲੋਂ ਜਾਂ ਪ੍ਰਬੰਧਕ ਦੇ ਵਿੱਚ
ਜਿੱਦਾਂ ਇੱਥੇ ਦਾ ਜਿਹੜਾ ਲੋਕਲ ਪ੍ਰਬੰਧ ਹੈ, ਲੋਕਲ ਸੱਤ ਪਿੰਡਾਂ ਦੀ ਪ੍ਰਬੰਧਕ ਕਮੇਟੀ ਸੰਗਤ ਦੇ ਸਹਿਯੋਗ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਦੋ ਹਜ਼ਾਰ ਸੱਤ ਤੋਂ ਕਰਦੀ ਆ ਰਹੇ, ਸੰਗਤਾਂ ਆਪ ਦੇਖ ਸਕਦੀਆਂ। ਅਤੇ ਜੇ ਆਪਾਂ ਸਰਕਾਰੀ ਤੌਰ 'ਤੇ ਕਹੀਏ ਤਾਂ ਜਿੱਦਾਂ ਹੁਣ ਰੋਪੜ ਤੋਂ ਇੱਥੇ ਤੱਕ ਪਹਿਲਾਂ ਸੜਕ ਬਣੀ ਸੀ, ਅਕਾਲੀ ਸਰਕਾਰ ਵੇਲੇ ਬਹੁਤ ਵਧੀਆ ਸੜਕ ਬਣੀ ਸੀਗੀ। ਅਤੇ ਹੁਣ ਜੇ ਸੰਗਤ ਦੀ ਆਮਦ ਦੇਖੀਏ ਆਪਾਂ, ਜਿੱਦਾਂ ਰਾਤ ਨੂੰ ਸਫਰੇ ਸ਼ਹਾਦਤ ਸਮਾਗਮ ਸੱਤ ਪੋਹ ਦੀ ਰਾਤ ਨੂੰ ਇੱਥੇ ਮਨਾਇਆ ਜਾਂਦਾ ਅਤੇ ਰਾਤ ਨੂੰ ਸੰਗਤ ਗਿਆਰਾਂ ਬਾਰਾਂ ਵਜੇ ਇੱਥੋਂ ਪਹੁੰਚਦੀ ਹੈ, ਦੂਰ ਦੁਰਾਡੇ ਪੰਜਾਬ ਦੇ ਹਰ ਕੋਨੇ ਤੋਂ ਇੱਥੇ ਸੰਗਤ ਪਹੁੰਚਦੀ ਆ ਉਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ। ਅਤੇ ਜਦੋਂ ਵਾਪਸ ਜਾਂਦੀ ਹੈ ਫਿਰ ਜਿੱਦਾਂ ਬੜੇ ਬੜੇ ਖੱਡੇ ਪਏ ਹੋਏ, ਸਰਕਾਰ ਦੇ ਇਹ ਜ਼ਰੂਰ ਇਹਨਾਂ ਗੱਲਾਂ ਵੱਲ ਉਹਨਾਂ ਦਾ ਫਰਜ਼ ਬਣਦਾ ਕਿ ਧਿਆਨ ਦਿੱਤਾ ਜਾਵੇ ਕਿ ਜੋ ਸੰਗਤ ਦੇ ਆਉਣ ਦੇ ਵਿੱਚ ਕਿੰਨੇ ਹੀ ਨਗਰ ਕੀਰਤਨ ਇਹਨਾਂ ਮਾਰਗ 'ਤੇ ਸਫਰੇ ਸ਼ਹਾਦਤ ਜੋ ਮਾਰਗ ਹੈ ਇਸ ਅਸਥਾਨ ਤੋਂ ਲੈ ਕੇ ਰੋਪੜ ਤੱਕ ਜਿਹੜੇ ਇਹ ਜ਼ਰੂਰ ਇਹਨਾਂ ਸੜਕਾਂ ਵੱਲ ਮੇਨ ਜੋ ਸਰਕਾਰ ਦਾ ਫਰਜ਼ ਬਣਦਾ।
ਹੋਰ ਕਿਹੜੇ ਰਸਤੇ ਨੇ ਜਿਹੜੇ ਖਰਾਬ ਨੇ, ਕਿੰਨੇ ਦੇ ਰਸਤੇ ਲੱਗਦੇ ਨੇ? ਇੱਕ ਤਾਂ ਇੱਧਰੋਂ ਪਰਿਵਾਰ ਵਿਛੋੜਾ ਤੋਂ ਆਉਂਦਾ।
ਜਿੱਦਾਂ ਲੋਕ ਹਾਂਜੀ, ਪਰਿਵਾਰ ਵਿਛੋੜਾ ਸਾਹਿਬ ਤੋਂ ਇੱਥੇ ਆਉਣ ਵਾਸਤੇ ਤਾਂ ਕੋਈ ਪ੍ਰੋਪਰ ਪੱਕੀ ਸੜਕ ਹੈ ਹੀ ਨਹੀਂ। ਲੋਕਲ ਜਿਹੜੀ ਪਿੰਡਾਂ ਦੇ ਵਿੱਚੋਂ ਹੋ ਕੇ ਆਉਂਦੀ ਆ, ਉਹ ਵੀ ਸੜਕਾਂ ਦੀ ਹਾਲਤ ਬਹੁਤ ਖਸਤਾ ਹੈ ਅਤੇ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਆ, ਬਹੁਤ ਪਰੇਸ਼ਾਨ ਹੁੰਦੀ ਆ। ਭਾਵੇਂ ਗੱਡੀਆਂ ਰਾਹੀਂ ਆਏ, ਮੋਟਰਸਾਈਕਲ, ਆਪਣੇ ਸਾਧਨਾਂ ਰਾਹੀਂ ਇੱਥੇ ਪਹੁੰਚਦੀ ਆ ਅਤੇ ਬੜੀ ਇੱਥੇ ਆ ਕੇ ਦੁੱਖ ਸਾਂਝਾ ਕਰਦੀ ਹੈ ਕਿ ਪ੍ਰੋਪਰ ਕੋਈ ਰਸਤਾ ਪੱਕਾ ਨਹੀਂ ਹੈਗਾ। ਜੇ ਆਪਣਾ ਸਫਰੇ ਸ਼ਹਾਦਤ ਮਾਰਗ ਜੋ ਰੋਪੜ ਤੱਕ ਬਣਿਆ ਹੈ, ਉਸ ਦੀ ਹਾਲਤ ਵੀ ਬਹੁਤ ਖਸਤਾ ਹੋ ਚੁੱਕੀ ਆ। ਅਤੇ ਅਸੀਂ ਤਾਂ ਆਪਣੇ ਲਈ ਕੁਝ ਨਹੀਂ, ਕੇਵਲ ਸੰਗਤਾਂ ਦੇ ਲਈ ਇਹ ਜ਼ਰੂਰ ਮੰਗ ਕਰਾਂਗੇ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ ਅਤੇ ਇਹਨਾਂ ਮਾਰਗ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇੱਕੀ, ਬਾਈ, ਤੇਈ ਦਸੰਬਰ ਨੂੰ ਇਸ ਸਥਾਨ 'ਤੇ ਛੇ, ਸੱਤ, ਅੱਠ ਪੋਹ ਦਾ ਸਾਲਾਨਾ ਸ਼ਹੀਦੀ ਸਮਾਗਮ ਹਰ ਸਾਲ ਮਨਾਇਆ ਜਾਂਦਾ, ਹੁਣ ਵੀ ਮਨਾਇਆ ਜਾਣਾ। ਅਤੇ ਅਸੀਂ ਤਾਂ ਇੱਥੋਂ ਤੱਕ ਵੀ ਕਹਿੰਦੇ ਜੇ ਪੈਚ ਹੀ ਲੱਗ ਜਾਵੇ ਤਾਂ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ।
ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਨੂੰ ਇੱਥੇ ਮਤਲਬ ਇਹ ਸਥਾਨ ਨੂੰ ਪ੍ਰਗਟ ਹੋਏ ਨੂੰ?
ਇਹ ਸਥਾਨ ਦੋ ਹਜ਼ਾਰ ਸੱਤ ਦੇ ਵਿੱਚ ਸਾਵਣ ਦੀ ਸੰਗਰਾਂਦ ਨੂੰ ਸੋਲਾਂ ਜੁਲਾਈ ਨੂੰ ਪਹਿਲੀ ਵਾਰ ਇੱਥੇ ਦੋ ਹਜ਼ਾਰ ਸੱਤ ਦੇ ਵਿੱਚ ਸਾਲਾਨਾ ਸ਼ਹੀਦੀ ਸਮਾਗਮ ਛੇ, ਸੱਤ, ਅੱਠ ਪੋਹ ਦਾ ਮਨਾਇਆ ਗਿਆ। ਅਤੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਭਾਈ ਸੁਰਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਪਿੰਡ ਖਜੂਰਲਾ, ਹਵੇਲੀ ਢਾਬਾ ਜਲੰਧਰ ਦੇ ਨੇੜੇ, ਤਹਿਸੀਲ ਫਗਵਾੜਾ, ਕਪੂਰਥਲਾ ਜ਼ਿਲ੍ਹੇ ਦਾ ਪਿੰਡ ਲਾਸਟ ਪਿੰਡ ਪੈਂਦਾ, ਉਹਨਾਂ ਵੱਲੋਂ ਉਦ ਉੱਦਮ ਉਪਰਾਲੇ ਦੇ ਨਾਲ ਜੋ ਉਹਨਾਂ ਨੂੰ ਇਤਿਹਾਸਕ ਖੋਜ ਉਹਨਾਂ ਨੇ ਕੀਤੀ ਆ ਸਾਰੀ, ਅਤੇ ਦੋ ਹਜ਼ਾਰ ਸੱਤ ਦੇ ਵਿੱਚ ਫਿਰ ਇਹ ਸਥਾਨ ਬਣੇ, ਇਹ ਸਥਾਨ ਵੀ ਬਣਿਆ, ਹੋਰ ਵੀ ਕਾਫੀ ਸਥਾਨ ਬਣੇ ਜਿਹੜੇ ਇਤਿਹਾਸ ਦੇ ਵਿੱਚ ਅਲੋਪ ਸਨ, ਇਤਿਹਾਸਕ ਗ੍ਰੰਥਾਂ ਦੇ ਵਿੱਚ ਅਤੇ ਜਿਨ੍ਹਾਂ ਦਾ ਜ਼ਿਕਰ ਹੈ ਸੀ, ਪਰ ਉਹ ਸਥਾਨ ਨਹੀਂ ਸੀ ਬਣੇ। ਫਿਰ ਬੜੀ ਬਰੀਕੀ ਦੇ ਨਾਲ ਉਹਨਾਂ ਨੇ ਸਾਰਾ ਇਤਿਹਾਸ ਆਪ ਪੜ੍ਹ ਕੇ ਅਤੇ ਆਪ ਉਹਨਾਂ ਸਥਾਨਾਂ 'ਤੇ ਜਾ ਜਾ ਕੇ ਖੋਜ ਕੀਤੀ, ਉਹ ਤੋਂ ਬਾਅਦ ਇਹ ਸਥਾਨ ਸਾਰੇ ਫਿਰ ਬਣੇ।
ਕੀ ਇੱਥੇ ਅੰਦਰ ਕੋਈ ਸ਼ਸਤਰ ਵਗੈਰਾ ਵੀ ਹੋਣੇ ਹੈਗੇ ਨੇ?
ਜਿੱਦਾਂ ਇੱਥੇ ਪੁਰਾਤਨ ਨਿਸ਼ਾਨੀਆਂ ਦੀ ਗੱਲ ਕਰੀਏ, ਇੱਕ ਸ੍ਰੀ ਸਾਹਿਬ ਜੋ ਕਿ ਇੱਥੇ ਨੇੜੇ ਦੇ ਪਿੰਡ ਅਵਾਨਕੋਟ ਦੇ ਇੱਕ ਸਿੰਘ ਨੂੰ ਸਰਸਾ ਨਦੀ ਦੇ ਵੀਹ ਫੁੱਟ ਡੂੰਘਾਈ ਦੇ ਵਿੱਚੋਂ ਮਿਲੀ, ਅਤੇ ਉਹਦੇ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ, ਜੋ ਤਿੰਨ ਸੌ ਸਾਲ ਪੁਰਾਣੀ ਉਸ ਵੇਲੇ ਦੀ ਸਰਸਾ ਨਦੀ ਦੇ ਕੰਢੇ 'ਤੇ ਜੋ ਵਿੱਚ ਸਿੰਘ ਕਾਫੀ ਸਿੰਘ ਰੁੜੇ ਸਨ, ਉਹਨਾਂ ਦੇ ਵਿੱਚੋਂ ਕਿਸੇ ਇੱਕ ਸਿੰਘ ਦੀ ਹੋ ਸਕਦੀ ਹੈ। ਅਤੇ ਉਸ ਤੋਂ ਬਾਅਦ ਇੱਕ ਸਰਬਲੋਹ ਦਾ ਬਾਟਾ ਵੀ ਜੋ ਦਰਬਾਰ ਸਾਹਿਬ ਦੇ ਅੰਦਰ ਸਜਿਆ ਹੋਇਆ, ਇਹ ਦੋ ਹਜ਼ਾਰ ਪੰਜ ਦੇ ਵਿੱਚ ਇੱਥੋਂ ਨੇੜੇ ਪਿੰਡ ਚੱਕ ਢੇਰ ਤੋਂ ਭਾਈ ਜਗਦੀਸ਼ ਸਿੰਘ ਜੀ, ਜੋ ਕਿ ਕ੍ਰੈਸ਼ਰ ਦਾ ਕੰਮ ਕਰਦੇ, ਉਹਨਾਂ ਦੀ ਜੇ ਸੀ ਬੀ ਦੇ ਆਪਰੇਟਰ ਨੂੰ, ਡਰਾਈਵਰ ਨੂੰ ਜਦੋਂ ਸਰਸਾ ਨਦੀ ਦੇ ਵਿੱਚੋਂ ਰੇਤਾ ਬਜਰੀ ਕੱਢਦੇ ਸੀ, ਖੁਦਾਈ ਦੌਰਾਨ ਕਾਫੀ ਡੂੰਘਾਈ ਦੇ ਵਿੱਚੋਂ ਸਰਬਲੋਹ ਦਾ ਬਾਟਾ ਪ੍ਰਾਪਤ ਹੋਇਆ, ਜੋ ਕਿ ਉਸਨੂੰ ਕਾਫੀ ਜੰਗਾਲ ਲੱਗਾ ਹੋਇਆ ਸੀ। ਅਤੇ ਸਫਾਈ ਕਰਨ ਤੋਂ ਬਾਅਦ ਉਹ ਫਿਰ ਇੱਥੇ ਉਹਨਾਂ ਨੇ ਸੇਵਾ ਸੰਗਤ ਦੇ ਦਰਸ਼ਨਾਂ ਲਈ ਭੇਟ ਕੀਤਾ, ਜੋ ਆਪ ਜੀ ਉਹਨਾਂ ਪੁਰਾਤਨ ਨਿਸ਼ਾਨੀਆਂ ਦੇ ਦਰਸ਼ਨ ਕਰ ਸਕਦੇ ਹੋ।
ਕਿਹੜੇ ਗ੍ਰੰਥ ਦੇ ਵਿੱਚ ਮਤਲਬ ਇਸ ਸਥਾਨ ਦਾ ਦਰਜ ਹੈ ਜੀ?
ਇਸ ਅਸਥਾਨ ਦਾ ਜ਼ਿਕਰ ਭਾਈ ਦੋਨਾ ਸਿੰਘ ਹੰਡੋਰੀਆ ਸਤਾਰਾਂ ਸੌ ਚੌਂਹਠ ਦੇ ਵਿੱਚ ਇੱਕ ਕਥਾ ਗੁਰੂ ਜੀ ਕੇ ਸੁਤਨ ਕੀ, ਉਹਦੇ ਵਿੱਚ ਮਿਲਦਾ। ਸਤਾਰਾਂ ਸੌ ਪਚਵੰਜਾ ਦਾ ਗ੍ਰੰਥ ਸ਼ਹੀਦ ਸ਼ਹੀਦ ਵਿਲਾਸ ਕਵੀ ਕਿਸ਼ਨ ਸਿੰਘ ਜੀ ਅਤੇ ਗੁਰੂ ਕੀਆਂ ਸਾਖੀਆਂ, ਹੋਰ ਕਾਫੀ ਗ੍ਰੰਥ ਜਿਹੜੇ ਹੈਗੇ ਸੂਰਜ ਪ੍ਰਕਾਸ਼ ਵਿੱਚ ਵੀ ਉਹਨਾਂ ਦਾ ਜ਼ਿਕਰ ਮਿਲਦਾ ਕਿ ਉਹਨਾਂ ਨੇ ਸਤਲੁਜ ਦਰਿਆ ਦੇ ਕੰਢੇ 'ਤੇ ਰਾਤ ਕੱਟੀ। ਅਤੇ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਫਿਰ ਸਾਰਾ ਇਤਿਹਾਸ ਫਰੋਲਣ ਤੋਂ ਬਾਅਦ ਉਹਨਾਂ ਨੇ ਪੁਸਤਕ ਲਿਖੀ। ਇਹ ਸਾਰਾ ਇਤਿਹਾਸ ਲਿਖਤੀ ਰੂਪ ਦੇ ਵਿੱਚ ਸੰਗਤ ਦੇ ਸਾਹਮਣੇ ਲਿਆਂਦਾ। ਉਸ ਪੁਸਤਕ ਦਾ ਨਾਮ ਹੈ ਪੋਹ ਦੀਆਂ ਰਾਤਾਂ, ਕਿ ਦਾਦੀ ਮਾਂ ਅਤੇ ਸਾਹਿਬਜ਼ਾਦਿਆਂ ਨੇ ਪੋਹ ਦੀਆਂ ਰਾਤਾਂ ਕਿੱਥੇ ਕਿੱਥੇ ਕਿਹਨਾਂ ਕਿਹਨਾਂ ਹਾਲਾਤਾਂ ਦੇ ਵਿੱਚ ਕੱਟੀਆਂ। ਸਤਾਰਾਂ ਸੌ ਚਾਰ ਈਸਵੀ ਤੋਂ ਲੈ ਕੇ ਉੱਨੀ ਸੌ ਛੱਬੀ ਤੱਕ ਲਗਭਗ ਪੱਚੀ ਗ੍ਰੰਥ ਬਣਦੇ ਆ ਜਿਹੜੇ ਸਿੱਖ ਕੌਮ ਦੇ ਕੋਲ ਹੈ। ਅਤੇ ਉਹਨਾਂ ਦੇ ਵਿੱਚ ਜੋ ਕਿ ਜੋ ਜ਼ਿਕਰ ਸੀ ਸਾਰਾ ਉਹਨਾਂ ਨੇ ਇਤਿਹਾਸਕ ਜ਼ਿਕਰ ਫਿਰ ਇਤਿਹਾਸ ਦੇ ਵੀ ਸਾਰਾ ਇਤਿਹਾਸਕ ਜ਼ਿਕਰ ਕੀਤਾ, ਉਹਨਾਂ ਵਿਦਵਾਨਾਂ ਦੀ ਰਾਏ ਨਾਲ ਲੈ ਕੇ ਜੋ ਆਪਣੀ ਉਹਨਾਂ ਦੀ ਖੋਜ ਸੀ ਉਹ ਵੀ ਉਸ ਦੇ ਵਿੱਚ ਸ਼ਾਮਲ ਕੀਤੀ। ਅਤੇ ਉੱਨੀ ਸੌ ਨੜਿਨਵੇਂ ਦੀ ਖੋਜ ਸ਼ੁਰੂ ਹੋਈ, ਦੋ ਹਜ਼ਾਰ ਚਾਰ ਤੱਕ ਮੁਕੰਮਲ ਹੋਈ। ਉਸ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਉਹ ਪੁਸਤਕ ਸੰਗਤ ਦੇ ਸਾਹਮਣੇ ਆਈ ਅਤੇ ਉਹਨੂੰ ਫਿਰ ਆਧਾਰ ਬਣਾ ਕੇ ਇਹ ਸਾਰਾ ਜੋ ਇਤਿਹਾਸ ਆਪਾਂ ਸੁਣਦੇ ਆ, ਪੜ੍ਹਦੇ ਆ, ਇਹ ਇਤਿਹਾਸਕ ਸਥਾਨ ਬਣੇ। ਉਹ ਆਪ ਜੀ ਬਹੁਤ ਜਾਣਕਾਰੀ ਉਹਦੇ ਪੁਸਤਕ ਦੇ ਵਿੱਚ ਆਪ ਜੀ ਵਿਦਵਾਨਾਂ ਦੇ ਲਈ, ਜਿਵੇਂ ਇੱਕ ਕੁੱਜੇ ਦੇ ਵਿੱਚ ਸਮੁੰਦਰ ਹੁੰਦਾ, ਉਹ ਸਾਰਾ ਫਿਰ ਉਹਨਾਂ ਨੇ ਉਹ ਪੁਸਤਕ ਦੇ ਵਿੱਚ ਛਪਾਈ ਵੀ ਕੀਤੀ ਅਤੇ ਸੰਗਤ ਦੇ ਸਾਹਮਣੇ ਸਾਰਾ ਲਿਆਂਦਾ। ਉਹ ਤੋਂ ਬਾਅਦ ਫਿਰ ਇਹ ਸਾਰੇ ਸਥਾਨ ਬਣੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਸਹਿਯੋਗ ਇਸ ਸਥਾਨ ਨੂੰ?
ਨਹੀਂ, ਇੱਥੇ ਕੋਈ ਉਹਨਾਂ ਦਾ ਦਖਲ ਨਹੀਂ ਹੈਗਾ। ਸ਼੍ਰੋਮਣੀ ਕਮੇਟੀ ਦਾ ਜੋ ਵੀ ਪ੍ਰਬੰਧ ਹੈਗਾ ਸਾਰਾ ਫਿਰ ਲੋਕਲ ਇਲਾਕੇ ਦੀ ਕਮੇਟੀ ਸੰਗਤ ਦੇ ਸਹਿਯੋਗ ਨਾਲ ਹੀ ਕਰਦੀ।
ਜੇਕਰ ਸੰਗਤ ਨੇ ਆਉਣਾ ਤਾਂ ਕਿਹੜਾ ਰਸਤਾ ਮੇਨ ਜੇ ਆਉਣਾ ਹੈ?
ਜਿੱਦਾਂ ਰੋਪੜ ਤੋਂ ਮੇਨ ਸੜਕ ਪੈਂਦੀ ਹੈ ਬੋਟ ਕਲੱਬ ਰੋਡ, ਸਰਹੰਦ ਨਹਿਰ ਦੇ ਨੇੜਿਓਂ, ਇੱਥੋਂ ਤੇਰ੍ਹਾਂ ਕਿਲੋ ਬਾਰ੍ਹਾਂ ਤੇਰ੍ਹਾਂ ਕਿਲੋਮੀਟਰ ਇਸ ਦਾ ਰਸਤਾ ਪੈਂਦਾ ਜੀ, ਸਫਰੇ ਸ਼ਹਾਦਤ ਮਾਰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।